ਸ਼੍ਰੀ ਮਨੀਸ਼ ਸਿਸੋਦੀਆ, ਪੂਰਵ ਉਪ ਮੁੱਖ ਮੰਤਰੀ ਦਿੱਲੀ ਔਰ ਇੰਚਾਰਜ ਪੰਜਾਬ ਅਫੇਅਰਸ ਆਮ ਆਦਮੀ ਪਾਰਟੀ ਨੇ ਜਿਹੜਾ ਪਿਛਲੇ ਦਿਨਾਂ 'ਚ ਬਿਆਨ ਦਿੱਤਾ ਹੈ, ਉਹ ਇੱਕ ਭੜਕਾਊ ਬਿਆਨ ਔਰ ਅੱਗ ਲਾਉਣ ਵਾਲਾ ਬਿਆਨ ਹੈਗਾ ਪੰਜਾਬ ਦੇ ਵਿੱਚ। ਉਹਨਾਂ ਨੇ ਗੱਲ ਕਹੀ ਕਿ 2027 ਦੇ ਚੁਣਾਵ ਆਮ ਆਦਮੀ ਪਾਰਟੀ ਸਾਮ, ਦਾਮ, ਦੰਡ, ਭੇਦ ਦੇ ਨਾਲ ਅਤੇ ਲੜਾਈ ਝਗੜਾ ਕਰਕੇ ਵੀ ਅਸੀਂ 2027 ਜਿੱਤਾਂਗੇ। ਇਹ ਦਰਸਾਉਂਦਾ ਹੈ ਉਸ ਮਾਨਸਿਕਤਾ ਨੂੰ ਕਿ ਵੀ ਅਸੀਂ ਦਿੱਲੀ ਹਾਰ ਗਏ ਹਾਂ ਔਰ ਪਹਿਲਾ ਦਾਅ ਜਿਹੜਾ ਇੱਕ ਜੁਆਰੀ ਹਾਰ ਗਿਆ ਤੇ ਦੂਜਾ ਜਿਹੜਾ ਹਾਰਿਆ ਹੋਇਆ, ਪਤਾ ਉਹਨੂੰ ਕਿ ਹਾਰ ਜਾਣਾ ਅਗਲਾ ਦਾਅ ਵੀ, ਤਾਂ ਉਹ ਜਿੱਤਣਾ ਚਾਹੁੰਦਾ ਹਰ ਇੱਕ ਤਰ੍ਹਾਂ ਰੋਣ ਪਿੱਟ ਕੇ। ਤੇ ਇਸ ਲਈ ਉਹਨਾਂ ਨੇ ਇਹ ਕਿਹਾ ਕਿ ਪੰਜਾਬ ਦਾ ਜਿਹੜਾ ਚੁਣਾਵ ਹੈਗਾ, ਉਹ ਅਸੀਂ 27 ਦਾ ਹਰ ਹਾਲਤ ਜਿੱਤਣਾ ਹੈ। ਔਰ ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਉਹੀ ਪਾਰਟੀ ਹੈ ਜਿਹੜੀ ਅੰਨਾ ਹਜ਼ਾਰੇ ਅੰਦੋਲਨ ਚੋਂ ਨਿਖਰ ਕੇ ਆਈ ਸੀਗੀ ਤੇ ਅੱਜ ਅਸਲੀ ਮਾਨਸਿਕਤਾ ਜਿਹੜੀ ਹੈਗੀ ਹੈ ਮਨੀਸ਼ ਸਿਸੋਦੀਆ ਤੋਂ ਬਾਹਰ ਆ ਗਈ ਹੈ ਕਿ ਇਹਨਾਂ ਲਈ ਸੱਤਾ ਪਾਣਾ ਹੀ ਸਭ ਕੁਝ ਹੈਗਾ, ਹੋਰ ਕੁਝ ਵੀ ਨਹੀਂ ਹੈ, ਨਾ ਕਿ ਭਲਾਈ ਕਰਨਾ ਪ੍ਰਦੇਸ਼ ਦੀ ਹੈਗਾ। ਫਿਰ ਇਹ ਹੈਗਾ ਕਿ ਵੀ ਇਹ ਜਿਹੜਾ ਬਿਆਨ ਦਿੱਤਾ ਹੈਗਾ, ਇਹਦੇ 'ਚ ਮਤਲਬ ਇਹ ਹੈਗਾ ਕਿ ਤੁਸੀਂ ਲੜਾਈ ਝਗੜਾ ਕਰਕੇ ਕੀ ਚਾਹੁੰਦੇ ਹੋ ਕਿ ਵੀ ਅਸੀਂ ਅੱਗ ਲਗਾਉਣੀ ਚਾਹੁੰਦੇ ਇਸ ਪੰਜਾਬ ਦੇ ਵਿੱਚ। ਤੋ ਇਹ ਪੰਜਾਬ ਜਿਹੜਾ ਹੈਗਾ, ਪੰਜਾਬੀ ਇਸ ਗੱਲ ਨੂੰ ਸਰਾਸਰ ਨਕਾਰਦੇ ਆ ਔਰ ਪੰਜਾਬ ਦਾ ਜਿਹੜਾ ਆਪਸੀ ਭਾਈਚਾਰਾ ਹੈਗਾ, ਜਿਹੜੀ ਮਹਿੰਗੀ ਖਰੀਦੀ ਹੋਈ ਸ਼ਾਂਤੀ ਹੈਗੀ ਹੈ, ਕਿਸੇ ਵੀ ਸੂਰਤ ਦੇ ਵਿੱਚ ਭੰਗ ਨਹੀਂ ਹੋਣ ਦਿੱਤੀ ਜਾਊਗੀ। ਔਰ ਜਿਹੜਾ ਹੈਗਾ, ਮੈਂ ਤਾਂ ਕਹਾਂਗਾ ਕਿ ਵੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ ਕਿ ਭਾਈ ਸਾਹਿਬ, ਤੁਸੀਂ ਪੰਜਾਬ ਦਾ ਖਹਿੜਾ ਛੱਡੋ, ਤੁਸੀਂ ਸਾਰੇ ਜਾ ਕੇ ਦਿੱਲੀ ਜਾਓ, ਜਿੱਥੋਂ ਤੁਸੀਂ ਨਕਾਰੇ ਹੋਏ ਹੋ, ਇੱਥੇ ਨਾ ਆਓ। ਔਰ ਇਸ ਗੱਲ ਦਾ ਕਿ ਵੀ ਜਿਸ ਢੰਗ ਨਾਲ ਉਹਨਾਂ ਨੇ ਬਿਆਨ ਦਿੱਤਾ, ਅੱਜ ਜਿਹੜੀ ਮਾਨਸਿਕਤਾ ਹੈਗੀ ਆਮ ਆਦਮੀ ਪਾਰਟੀ ਦੀ, ਉਹ ਅੱਜ ਬਾਹਰ ਆ ਗਈ ਹੈ ਕਿ ਕਿਹਨਾਂ ਮਾਨਸਿਕਤਾ ਦੇ ਨਾਲ ਇਹ ਪਾਰਟੀ ਵਿਦਆਊਟ ਆਈਡੀਓਲੋਜੀ ਹੈ ਔਰ ਇਹਨਾਂ ਲਈ ਸਿਰਫ ਸੱਤਾ ਪ੍ਰਾਪਤੀ ਹੀ ਸਭ ਕੁਝ ਹੈ, ਹੋਰ ਕੁਝ ਵੀ ਨਹੀਂ।